ਸੁਨੀਲ ਕੁਮਾਰ ਸ਼ੋਭਾ ਸ਼ਿਖਾ ਸ਼ੋਭਾ ਇਹ ਦੱਸੋ ਕੀ ਲੱਗਦਾ ਮੇਰਾ ਹਸਬੰਡ ਸੀ ਪਤਾ ਨਹੀਂ ਜੇਲ੍ਹ ਚ ਸੀ ਸਾਨੂੰ ਇੱਥੋਂ ਹਸਪਤਾਲੋਂ ਫੋਨ ਆਇਆ ਵੀ ਤੁਹਾਡੇ ਹਸਬੰਡ ਨੂੰ ਲੈ ਕੇ ਆਏ ਨੇ ਉਹ ਠੀਕ ਨਹੀਂ ਗੇ ਆਂਧਾ ਨੂੰ ਵੇਖਿਆ ਹੁੰਦੀ ਡੈਥ ਹੋਈ ਹੋਈ ਸੀ ਸਾਨੂੰ ਦੇ ਹਾਇ ਰਬਾ ਚਾਰ ਪੰਜ ਦਿਨ ਪਹਿਲਾਂ ਲੈ ਕੇ ਆਏ ਸੀ ਕੀ ਤਰ੍ਹਾਂ ਔਰ ਗਲੀ ਚ ਰੇਡ ਹੋਈ ਸੀ ਬਲੋਰੇ ਆਇਸੀ ਸਾਰੇ ਜਣੇ ਤੇ ਫਿਰ ਬਾਅਦ ਚ ਉਹਨਾਂ ਨੇ ਪਹਿਲਾਂ ਮੈਨੂੰ ਮਾਰਿਆ ਮੋਹਰਿਆ ਬਲੋਰੇ ਨੇ ਬਾਅਦ ਚ ਲੇਡੀਜ਼ ਪੁਲਿਸ ਵੀ ਆਇਸੀ ਫਿਰ ਬਾਅਦ ਚ ਉਹਨਾਂ ਨੇ ਵੀ ਇਨਟੈਰੋਗੇਟ ਬਹੁਤ ਜ਼ਿਆਦਾ ਕੀਤਾ ਸੀ ਹਾਂ ਹਾਂ ਘਾਰ ਹੀ ਘਾਰ ਹੀ ਮਾਰਨ ਲੱਗ ਗਏ ਸੀ ਇਹ ਰੱਬਾ ਉਹਨਾਂ ਨੇ ਕੀ ਹੋ ਗਿਆ ਜੇਲ੍ਹ ਚ ਬਾਅਦ ਹੁਣ ਫੋਨ ਆਇਆ ਸੀ ਕੀ ਨਿਕਲਿਆ ਕੋਸ਼ਵਣੇ ਨਿਕਲਿਆ ਕੜੇ ਕਰ ਰਹੇ ਨੇ ਜਿਹੜੇ ਹਾਂ ਨਹੀਂ ਨਹੀਂ ਕੁਝ ਨਹੀਂ ਸੀ ਹਾਂ ਉਹ ਡੈੱਥ ਹੋ ਗਈ ਉਹਨਾਂ ਦੀ ਹਾਂ ਪੁਲਿਸ ਵਾਲਿਆਂ ਨੇ ਬਲੌਰ ਆਨੇ ਹਾਂ ਹਾਂ ਨਿਸ਼ਾਨ ਨੂੰ ਛੁਣ ਉਹਨਾਂ ਨੇ ਪਾਏ ਹੋਏ ਨੇ ਹਾਂ ਪਹਿਲਾਂ ਬਲੌਰ ਨੇ ਮਾਰਿਆ ਸੀ ਬਾਅਦ ਚ ਲੇਡੀਜ਼ ਪੁਲਿਸ ਬੁਲਾਈ ਸੀ ਫਿਰ ਉਹਨਾਂ ਨੇ ਮਾਰਿਆ ਸੀ ਸਰਜੀਤ ਸੀ सुखो, सुखो, हाँ, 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 देखे। देखे। साफ दिता जाए हां मेरा बच्चा है लख रुपया लिता ਬੀ ਤੈਨੂੰ ਬੱਚਾ ਛੋਟਾ ਤੈਨੂੰ ਛੱਡ ਦਾਂਗੇ ਤੇ ਸੋਨੂੰ ਤਾਂ ਪਰਚਾ ਦਿੱਤਾ ਜਾਏਗਾ ਹਾਂਜੀ ਹਾਂ ਆਜੀ ਪੁਲਿਸ ਵਾਲਿਆਂ ਨੇ ਲਿੱਤਾ ਸੀ ਮੈਨੂੰ ਛੱਡਣ ਦਾ ਸੋਨੂੰ ਨੇ ਆ ਕੇ ਇਹ ਕਿਹਾ ਵੀ ਤੈਨੂੰ ਭੇਜ ਹਾਂ ਇਹ ਸੋਣ ਨਹੀਂ ਕਿ ਆਸੀ ਵੀ ਮੈਨੂੰ ਛੱਡ ਦਣਗੇ ਤੈਨੂੰ ਛੱਡ ਦਣਗੇ ਬੱਚੇ ਕਰਕੇ ਤੇ ਮੇਰੇ ਤੇ ਪਰਚਾ ਪਾ ਦਣਗੇ ਉਹਦੇ ਤੇ ਬਿਨਾਂ ਗੱਲ ਤੋਂ 20 ਗ੍ਰਾਮ ਦਾ ਪਰਚਾ ਪਾ ਗਿਆ ਹਾਂ ਹਾਂ ਇਹਦਾ ਰੋਣਾ ਸੀ ਹਾਂ ਇਹ ਖਾਂਦੇ ਸੀ ਨਸ਼ਾ ਕਰਦਾ ਸੀ ਬਸ ਅੱਛਾ ਹਾਂ ਬਸ ਨਹੀਂ ਉਹਦੇ ਮਾਂ ਹੀ ਲੱਗ ਰਹੀ ਸੀ ਉਹਨੇ ਹੁਣ ਇਹ ਗੱਲ ਉਡਾਈ ਹੋਈ ਏ ਬਿਨਾਂ ਘਰੇ ਤਾਂ ਮੇਰੇ ਚੈੱਕ ਤੇ ATM ਪੈ ਸੀ ਮੈਂ ਤਾਂ ਇਹਨਾਂ ਨਾਲ ਦੁਸ਼ਮਣੀ ਲਿੱਤੀ ਏ ਸਾਡੇ ਘਰੇ ਜੇ ਤਲਾਸ਼ ਹੀ ਹੁੰਦੀ ਲਿੱਤੀ ਸੀ ਫਿਰ ਚੈੱਕ ATM ਵੀ ਤਾਂ ਨਿਕਲਨੇ ਸੀ ਸਾਡੇ ਘਰੇ ਇਹਨਾਂ ਦਾ ਕੋਈ ਸਪਰੂਫ ਨਹੀਂ ਸੀ ਬਸ ਇਹਨਾਂ ਨੇ ਦੁਸ਼ਮਣੀ ਲਿੱਤੀ ਸਾਡੇ ਨਾਲ ਇਹ ਉੱਥੇ ਪੁਲਿਸ ਵਾਲਿਆਂ ਨੂੰ ਕਹਿੰਦੀ ਵੀ ਸੀ ਸ਼ਿਕਾ ਤੇ ਪਰਚਾ ਦੋ ਸ਼ਿਕਾ ਤੇ ਪਰਚਾ ਦੋ ਮੈਂ ਦੁਸ਼ਮਣੀ ਵੀ ਲਿੱਤੀ ਏ ਬੇਨੂੰ ਛੱਡਣਾ ਨਹੀਂ ਗਾ ਇੰਦੇ ਤੇ ਪਰਚਾ ਦੋ ਸਾਡੇ ਏਟੀਐਮ ਤੇ ਚੈੱਕ ਕਿੰਨਾ ਕਰਿਆ ਹਾਂਜੀ ਮੇਰਾ ਨਾਮ ਹੈਗਾ ਸੋਨੀਆ ਵੀਰੇ ਹਾਂਜੀ ਮੇਰੀ ਬੇਟੀ ਹੈ ਮੇਰਾ ਵੀ ਬੱਚੇ ਘਰੇ ਨਹੀਂ ਸੀਗੇ ਮੈਂ ਉਧਰ ਰਾਤ ਨੂੰ ਉਹਦੇ ਘਰੇ ਆਈ ਸੀ ਵੀਰੇ ਮੇਰੇ ਜਵਾਈ ਦੀ ਪਤਾ ਨਹੀਂ ਮੇਰੇ ਸਾਨੂੰ ਫੋਨ ਹੀ ਆਇਆ ਬਸ ਇਹ ਕਹਿੰਦੇ ਠੀਕ ਠੀਕਾ ਜਲਦੀ ਆ ਜਾ ਵੀਰੇ ਤੇ ਅਸੀਂ ਇੱਥੇ ਆਏ ਤੇ ਕਿਹੜੇ ਬਾਪਰੇ ਚ ਆਇਆ ਬਸ ਇਹ ਕਾਣ ਪੀਣ ਦੇ ਚੱਕਰਾ ਚ ਵੀਰੇ ਇਹ ਕਿੱਦਾਂ ਇਦਾਂ ਤੋ ਅੱਜ 4-5 ਡੇਢ ਹੋ ਗਏ ਵੀਰੇ ਜੀ ਹਾਂਜੀ ਵੀਰੇ ਸਾਨੂੰ ਪਹੁੰਚ ਹੀ ਆਇਆ ਮਤਲਬ ਸਾਨੂੰ ਜਿਹੜੇ ਹਸਪੀਟਲ ਸਾਨੂੰ ਜਿਹਮ ਹਸਪੀਟਲ ਆਇਦਿਓ ਕਹਿੰਦੇ ਹੋ ਪੂਰਾ ਹੋ ਗਿਆ ਵੀਰੇ ਹਾਂਜੀ ਬਹੁਤ ਜਿਆਦੀ ਮੈਂ ਉੱਥੇ ਹੀ ਸੀ ਬਲੌਰ ਰਾਣੇ ਕੁੱਟਿਆ ਜੀ ਵੀਰੇ ਪਹਿਲਾ ਬਲੌਰ ਪਾਜੀ ਨੂੰ ਦੇ ਚਪੇੜ ਮਾਰੀ ਨਾਲੇ ਸਾਰੇ ਅੜੇ ਚਪੇੜਾ ਮਾਰ ਲਾਗੇ ਵੀਰੇ ਬਹੁਤ ਜਿਆਦਾ ਟੌਰਚਰ ਕੀਤਾ ਸੀ ਵੀਰੇ ਮੈਂ ਮਣਾ ਕੀਤਾ ਕਹਿੰਦਾ ਤੇਰੇ ਵਿੱਚ ਪੇੜ ਮਾਰਾਂਗਾ ਤੈਨੂੰ ਵੀ ਛੁੱਟਦਾਗਾ ਪਰਾ ਬਲੌਰ ਕਿੱਥੇ ਲੱਗਾਇਆ ਪਤਾ ਨਹੀਂ ਵੀਰੇ ਸਿੱਟੀ ਢਾੜੇ ਚ ਹੋਣਾ ਮੁਲਾਜ਼ਮ ਹੀ ਉਹਨਾਂ ਉਹਨਾਂ ਚਾਮ ਲੱਗੇ ਮੇਰੇ ਬੱਚਾ ਨੂੰ ਇਨਸਾਫ ਮਿਲਣਾ ਚਾਹੀਦਾ ਵੀਰੇ ਉਹ ਤਾਂ ਸਾਨੂੰ ਅਨਸਾਰ ਹੀ ਮੇਰਾ ਜਵਾਈ ਤੋੜੀ ਲੱਭਣਾ ਮੇਰੀ ਤਾਂ ਧੀ ਬਹਿ ਗਈ ਨਾ ਹਾਲੇ ਹੁੰਦਾ ਕਿਹੜਾ ਵੀਰੇ ਚੋਟਾ ਜਾਂ ਬੱਚਾ ਹੋਂਦਾ ਮੈਂ ਹਣ ਕੀ ਕਰਾਂਗੀ ਸਾਰੀ ਜ਼ਿੰਦਗੀ ਕੀ ਕਰੇਗੀ ਵੀਰੇ ਕਿੰਨੇ ਸਹਾਰੇ ਤੇ ਜੀਏਗੀ ਉਹ ਤੁਸੀਂ ਜਿਹੜਾ ਡੈਡ ਹੋਈ ਕੌਣ ਸੀ ਕੈਦੀ ਸੀ ਕੌਣ ਸੀ ਹਾਂਜੀ ਇਥਨਾ ਆਪਣੇ ਕੋਲ ਕੈਦੀ ਲੈ ਕੇ ਆਏ ਹੈ ਮੁਲਾਜ਼ਮੀ ਲੈ ਕੇ ਆਏ ਹੈ ਤੇ ਉਹਦੀ ਨਾਮ ਹੈਗੇ ਜੀ ਸੁਨੀਲ सोनू ਉਰਫ सोनू ਸਨੋ ਸਰਿੰਦਰ ਸਿੰਘ 32 ਸਾਲ ਉਮਰ ਹੈ ਉਹ ਆਪਣੇ ਕੋਲ ਬ੍ਰॉड ਡੈਡ ਲੈ ਕੇ ਆਏ ਨੇ ਤੇ ਉਹਦੀ ਬਾਡੀ ਪਰ ਸ਼ਿਫਟ ਕਰਵਾ ਦਿੱਤੀ ਹੈ ਮੌਨਸਟਰੀ ਚ ਅੱਛਾ ਪੋਸਟਮਾਰਟਮ ਕਰਕੇ ਹਵਾਲੇ ਕੀਤਾ ਹਾਂਜੀ ਹਾਂਜੀ ਅਜੇ ਕਰਾਂਗੇ ਪੋਸਟਮਾਰਟਮ ਉਹ ਅਜੇ ਕਾਰਵਾਈ ਹੋਣੀ ਹੈ ਠੀਕ ਹੈ